Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੇ ਸਨਮੁਖ ਹੋ ਕੇ ਇਹ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਦੀ ਸਰਕਾਰ ਦੇ ਸਮੇਂ ਹੋਈਆਂ, ਪਰ ਉਹ ਦੋਸ਼ੀਆਂ ਨੂੰ ਕਾਬੂ ਨਹੀਂ ਕਰ ਸਕੇ ਤੇ ਪੰਥ ਦੇ ਸਾਹਮਣੇ ਸੱਚ ਨਹੀਂ ਲਿਆ ਸਕੇ। ਇਸ ਲਈ ਕਹਿੰਦੇ ਮਾਫੀ ਮੰਗਦੇ ਹਾਂ ਪੰਥ ਕੋਲੋਂ ਵੀ ਤੇ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਵੀ। ਬੜੀ ਦੇਰ ਬਾਅਦ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਆਪਣੇ ਆਪ ਨੂੰ ਸੇਵਾਦਾਰ ਆਖਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਮਾਫੀ ਮੰਗੀ ਹੈ। ਇਸ ਦੌਰਾਨ ਬਹੁਤ ਕੁਝ ਵਾਪਰ ਗਿਆ। ਅਕਾਲੀ ਦਲ ਦੀਆਂ ਸਰਕਾਰਾਂ ਚਲੀਆਂ ਗਈਆਂ, ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ। ਵਿਰੋਧੀਆਂ ਵੱਲੋਂ ਵੱਡੇ ਸਵਾਲ ਉਠਾਏ ਜਾ ਰਹੇ ਹੈ ਕਿ ਆਖਰ ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਪੰਥਕ ਨੁਮਾਇੰਦਾ ਜਥੇਬੰਦੀ ਕਹਾਉਂਦਾ ਹੈ, ਅੱਜ ਇਹ ਗੱਲ ਆਖੀ ਵੀ ਹੈ ਪ੍ਰਧਾਨ ਨੇ ਕਿ ਅਸੀਂ ਸਾਡੇ ਬਾਰੇ ਕਿਹਾ ਜਾਂਦਾ ਹੈ ਕਿ ਅਸੀਂ ਪੰਥ ਦੀ ਨੁਮਾਇੰਦਗੀ ਕਰਦੇ ਹਾਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਹਨਾਂ ਦਾ ਕਹਿਣਾ ਕਿ ਅਸੀਂ ਪੰਥ ਦੀ ਨੁਮਾਇੰਦਗੀ ਕਰਦੇ ਹਾਂ, ਪਰ ਉਸ ਸਮੇਂ ਦੌਰਾਨ ਕਿਉਂਕਿ ਬੇਅਦਬੀਆਂ ਦਾ ਸੱਚ ਸਾਹਮਣੇ ਨਹੀਂ ਲਿਆਂਦਾ ਜਾ ਸਕਿਆ, ਇਸ ਲਈ ਮਾਫੀ ਮੰਗਦੇ ਹਾਂ। ਗੱਲ ਕੇਵਲ ਇਸ ਗੱਲ ਨਾਲ ਨਹੀਂ ਮੁੱਕ ਜਾਂਦੀ। ਮੁੱਖ ਮੰਤਰੀ bhagwant mann ਫੌਰੀ ਤੌਰ ਤੇ ਉਹਨਾਂ ਨੇ ਇਸ ਮਾਮਲੇ ਤੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਕਿਹਾ ਕਿ ਜਿਹੜੇ ਗੁਨਾਹ ਹੈਗੇ ਆ ਉਹ ਮਾਫੀ ਮੰਗਣ ਦੇ ਨਾਲ ਸਮਾਪਤ ਨਹੀਂ ਹੋ ਜਾਂਦੇ। ਮੁੱਖ ਮੰਤਰੀ bhagwant mann ਦਾ ਇਹ ਬਿਆਨ, ਉਹਨਾਂ ਦੀ ਟਿੱਪਣੀ ਸਹੀ ਹੋ ਸਕਦੀ ਹੈ, ਪਰ ਇੱਕ ਗੱਲ ਜਿਹੜੀ ਸਾਰੀ ਪੰਥ ਜਾਣਨਾ ਚਾਹੁੰਦਾ ਹੈ, ਜੋ ਗੱਲ ਸੁਖਬੀਰ ਬਾਦਲ ਹੋਣਾ ਨੇ ਕਹੀ ਹੈ ਕਿ ਅਸੀਂ ਮਾਫੀ ਮੰਗਦੇ ਹਾਂ ਕਿਉਂਕਿ ਅਸੀਂ ਸੱਚ ਸਾਹਮਣੇ ਨਹੀਂ ਲਿਆ ਸਕੇ, ਪਰ ਕਿ ਉਸ ਤੋਂ ਜਿਹੜੀਆਂ ਬਾਅਦ ਦੀਆਂ ਸਰਕਾਰਾਂ ਜਿਹੜੀਆਂ ਲੋਕਾਂ ਨੂੰ ਵੋਟਾਂ ਦੇ ਲਈ ਆਪਣੀ ਸੱਤਾ ਹਾਸਲ ਕਰਨ ਦੇ ਲਈ ਠੱਗੀ ਮਾਰਦੀਆਂ ਰਹੀਆਂ ਇਸ ਗੱਲ ਦੇ ਲਈ ਕਿ ਅਸੀਂ ਸੱਚ ਸਾਹਮਣੇ ਲਿਆਂਦਾ ਜਾਵੇਗਾ, ਸਾਡੇ ਵੱਲੋਂ ਸੱਚ ਸਾਹਮਣੇ ਆਏਗਾ, ਉਹ ਸੱਚ ਨਹੀਂ ਆਇਆ ਸਾਹਮਣੇ। ਚਾਹੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਹੋਵੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਜਿਨ੍ਹਾਂ ਨੇ ਸਹੁੰ ਖਾਧੀ, ਉਸ ਤੋਂ ਬਾਅਦ ਉਹਨਾਂ ਦੀ ਨੁਮਾਇੰਦਗੀ ਕਰਦੇ ਚਰਨਜੀਤ ਸਿੰਘ ਚੰਨੀ ਆਏ ਹੋਣ, ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਮੁੱਖ ਮੰਤਰੀ bhagwant mann ਦੀ ਸਰਕਾਰ, ਪੰਜਾਬੀਆਂ ਨਾਲ ਤੇ ਦੁਨੀਆ ਭਰ 'ਚ ਬੈਠੇ ਭਾਈਚਾਰੇ ਨਾਲ, ਇਹਨਾਂ ਵੱਲੋਂ ਵੀ ਇਹ ਵਾਅਦਾ ਕੀਤਾ ਗਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਸੱਚ ਸਾਹਮਣੇ ਲਿਆਂਦਾ ਜਾਏਗਾ। ਇਹ ਸੱਚ ਸਾਹਮਣੇ ਆਏਗਾ ਕਿ ਨਹੀਂ ਆਏਗਾ, ਇਹਦਾ ਸਵਾਲੀਆ ਨਿਸ਼ਾਨ ਤਾਂ ਅੱਜ ਦੀ ਤਰੀਕ ਦੇ ਵਿੱਚ ਬਣਿਆ ਹੋਇਆ। ਪਰ ਮੈਂ ਇਸ ਮੁੱਦੇ ਦੇ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸੇ ਮਾਮਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਇੱਕ ਪਟੀਸ਼ਨ ਤਿਆਰ ਕੀਤੀ ਸੀ, ਉਹਦੇ 'ਚ ਹਰਿਆਣਾ ਸਰਕਾਰ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ ਹੈ ਕਿ ਕਿਉਂ ਡੇਰਾ ਮੁਖੀ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ, ਕੀ ਅਜਿਹੇ ਦੋਸ਼ੀ ਉਹਨਾਂ ਨੂੰ ਵੀ ਇਸੇ ਤਰ੍ਹਾਂ ਪੈਰੋਲ ਦਿੱਤੀਆਂ ਜਾਂਦੀਆਂ?
ਸੋ ਜੇ ਦੇਖਿਆ ਜਾਵੇ ਤਾਂ ਇਸ ਹਮਾਮ 'ਚ ਸਾਰੇ ਨੰਗੇ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਅਕਾਲੀ ਦਲ ਦਾ ਹਿੱਸਾ ਸੀ ਉਸ ਵੇਲੇ, ਹੁਣ ਇਸ ਵੇਲੇ ਹਰਿਆਣਾ ਦੇ ਵਿੱਚ ਸਰਕਾਰ ਆ ਉਹਨਾਂ ਦੀ, ਅੱਠਵੀਂ ਵਾਰ ਪੈਰੋਲ ਦਿੱਤੀ ਗਈ ਹੈ ਤੇ ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਅਸੀਂ ਤਾਂ ਕਾਨੂੰਨ ਮੁਤਾਬਕ ਪੈਰੋਲ ਦੇ ਰਹੇ ਹਾਂ। ਜਿਹੜੇ ਕਾਨੂੰਨ ਦੇ ਰਖਵਾਲੇ ਆ ਪੰਜਾਬ ਤੇ ਹਰਿਆਣਾ ਹਾਈ ਕੋਰਟ, ਉਹ ਗੱਲ ਇਹ ਆਖ ਰਹੇ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਇਸ ਕਾਨੂੰਨ ਮੁਤਾਬਕ ਇਸ ਤਰ੍ਹਾਂ ਦੇ ਦੋਸ਼ੀਆਂ ਨੂੰ ਹੋਰ ਕਿਹੜੇ ਹੈ ਜਿਨ੍ਹਾਂ ਨੂੰ ਇਸ ਤਰ੍ਹਾਂ ਪੈਰੋਲ ਦਿੱਤੀ ਜਾ ਰਹੀ ਹੈ। ਪੂਰੇ ਸਿੱਖ ਪੰਥ ਦੇ ਲਈ ਇਸ ਤੋਂ ਵੱਡਾ ਕੋਈ ਸੰਵੇਦਨਸ਼ੀਲ ਮਾਮਲਾ ਹੋ ਨਹੀਂ ਸਕਦਾ। ਇਹ ਠੀਕ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਸੇਵਾਦਾਰ ਹੋਣ ਦੇ ਨਾਤੇ ਅੱਜ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਮਾਫੀ ਦੀ ਗੱਲ ਕੀਤੀ ਹੈ ਕਿ ਸਾਡੇ ਸਮੇਂ 'ਚ ਗੁਨਾਹਗਾਰ ਜਿਹੜੇ ਹੈਗੇ ਆ ਕਾਬੂ ਨਹੀਂ ਕੀਤੇ ਜਾ ਸਕੇ, ਫੜੇ ਨਹੀਂ ਜਾ ਸਕੇ, ਪਰ ਮਾਮਲਾ ਇੱਥੇ ਨਿਬੜ ਨਹੀਂ ਜਾਂਦਾ। ਉਸ ਦੌਰਾਨ ਬਹੁਤ ਕੁਝ ਵਾਪਰਿਆ, ਉਸ ਦੇ ਚੱਲਦਿਆਂ ਅਕਾਲੀ ਦਲ ਦਾ ਜਿਹੜਾ ਵਤੀਰਾ, ਇਸੇ ਤਰੀਕੇ ਨਾਲ ਸਿੱਖ ਜਥੇਬੰਦੀਆਂ ਵੱਲੋਂ ਸਵਾਲ ਉਠਾਏ ਜਾਂਦੇ ਰਹੇ ਹੈ ਸਮੇਂ-ਸਮੇਂ ਤੇ, ਕਿਸ ਤਰੀਕੇ ਨਾਲ ਡੇਰਾ ਮੁਖੀ ਦੇ ਨਾਲ ਸਾਂਝਾਂ ਦੀਆਂ ਗੱਲਾਂ ਉੱਠਦੀਆਂ ਰਹੀਆਂ, ਕਿਸ ਤਰੀਕੇ ਨਾਲ ਸੱਤਾ ਬਣਾਉਣ ਦੇ ਲਈ ਹੱਥ ਮਿਲਾਏ ਗਏ, ਉਹ ਸਾਰੇ ਮਾਮਲੇ ਜਿਹੜਾ ਪੰਥ ਦੇ ਸਾਹਮਣੇ ਆਉਂਦੇ ਰਹਿਣਗੇ। ਇਸ ਲਈ ਜਿਹੜੀ ਹੈਗੀ ਹੈ ਮਾਫੀ ਦੀ ਗੱਲ ਜਦੋਂ ਵੀ ਕਦੇ ਆਏਗੀ ਤਾਂ ਨਾਲ ਇਹ ਵੀ ਜ਼ਰੂਰ ਸਾਹਮਣਾ ਕਰਨਾ ਪਏਗਾ ਕਿ ਆਖਰ ਸੱਚ ਕੀ ਹੈ। ਜੇ ਅਕਾਲੀ ਦਲ ਸੱਚ ਸਾਹਮਣੇ ਨਹੀਂ ਲਿਆ ਸਕਿਆ, ਅੱਜ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਮੈਂ ਮਾਫੀ ਮੰਗਦਾ, ਫਿਰ ਸੱਚਾਈ ਕੀ ਹੈ? ਕੌਣ ਹੈ ਗੁਨਾਹਗਾਰ? ਡੇਰਾ ਮੁਖੀ ਗੁਨਾਹਗਾਰ ਹੈ ਜਾਂ ਕੋਈ ਜਥੇਬੰਦੀਆਂ ਗੁਨਾਹਗਾਰ ਨੇ? ਉਸ ਵੇਲੇ ਦੀਆਂ ਸਰਕਾਰਾਂ ਗੁਨਾਹਗਾਰ ਨੇ ਜਿਹੜੇ ਉਹ ਸੱਚ ਨੂੰ ਜਾਣਨ ਦੇ ਲਈ ਸ਼ਹਾਦਤਾਂ ਪਾ ਗਏ, ਉਹਨਾਂ ਨੂੰ ਨਿਆਂ ਤੇ ਇਨਸਾਫ ਕਦੋਂ ਮਿਲੇਗਾ? ਇਹ ਸਾਰਾ ਕੁਝ ਸਿੱਖ ਪੰਥ ਜਾਣਨਾ ਚਾਹੁੰਦਾ ਹੈ ਜਿਹੜਾ ਸੱਚਾਈ ਦੇ ਨਾਲ ਜੁੜਿਆ ਹੋਇਆ ਹੈ। ਕਿਸੇ ਗੁਨਾਹ ਦੇ ਲਈ, ਕਿਸੇ ਗਲਤ ਵਰਤਾਰੇ ਦੇ ਲਈ ਮਾਫੀ ਮੰਗਣੀ ਆਪਣੀ ਜਗ੍ਹਾ ਤੇ ਵਾਜਬ ਹੋ ਸਕਦੀ ਹੈ, ਪਰ ਇਹ ਮਾਫੀ ਇਸ ਗੱਲ ਨੂੰ ਨਹੀਂ ਛੁਪਾ ਸਕਦੀ ਕਿ ਸੱਚ ਕਿਉਂ ਨਾ ਸਾਹਮਣੇ ਆਏ। ਜਦੋਂ ਸੱਚ ਦੀ ਗੱਲ ਕਰਦੇ ਹਾਂ ਤਾਂ ਕੇਵਲ ਇਹ ਨਹੀਂ ਕਿ ਅਕਾਲੀ ਦਲ ਦੀ ਸਰਕਾਰ, ਉਸ ਤੋਂ ਬਾਅਦ ਦੀਆਂ ਸਰਕਾਰਾਂ ਵੀ ਇਸ ਕਟਹਿਰੇ 'ਚ ਖੜੀਆਂ ਹੁੰਦੀਆਂ ਨਜ਼ਰ ਆਉਂਦੀਆਂ ਕਿ ਆਪਾਂ ਅਕਾਲੀ ਦਲ ਦੀ ਗੱਲ ਤਾਂ ਜ਼ਰੂਰ ਕਰਦੇ ਹਾਂ, ਪਰ ਕੀ ਬਾਅਦ ਦੀਆਂ ਸਰਕਾਰਾਂ ਨੇ ਵੀ ਇਹੋ ਜਿਹੇ ਭਾਵੁਕ ਮੁੱਦੇ ਤੇ ਆਪਣੀਆਂ ਰਾਜਸੀ ਰੋਟੀਆਂ ਸੇਕੀਆਂ? ਜਵਾਬ ਤਾਂ ਸਮੇਂ ਦੇ ਨਾਲ ਉੱਠਦੇ ਰਹਿਣਗੇ। ਇੰਤਜ਼ਾਰ ਰਹੇਗਾ ਕਿ ਮਾਮਲਾ ਮਾਫੀਆਂ ਤੇ ਆ ਕੇ ਨਿਬੜਦਾ ਹੈ ਜਾਂ ਸਮੇਂ ਦਾ ਸੱਚ ਸਾਹਮਣੇ ਆਏਗਾ।